ਬਹੁਤ ਬਹੁਤ ਮੁਬਾਰਕਬਾਦ ਦਿੰਨਾ ਦਿਲੋਂ ਔਰ ਬਹੁਤ ਬਹੁਤ ਵਧਾਈਆਂ ਦਿੰਨਾ। ਦੋਸਤੋ, ਇਹ ਜਿਹੜੀ ਆਜ਼ਾਦੀ ਹੈ, ਇਹਦੇ ਵਾਸਤੇ ਸਾਨੂੰ ਬਹੁਤ ਸੰਘਰਸ਼ ਕਰਨਾ ਪਿਆ, ਲੜਾਈਆਂ ਲੜਨੀਆਂ ਪਈਆਂ, ਜਾਨਾਂ ਵਾਰਨੀਆਂ ਪਈਆਂ। ਆਜ਼ਾਦੀ ਦਾ ਇਤਿਹਾਸ ਦੇਖੀਏ ਤਾਂ ਪੰਜਾਬੀਆਂ ਦਾ ਯੋਗਦਾਨ ਸਭ ਤੋਂ ਅੱਗੇ ਹੈ। ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਆਜ਼ਾਦੀ ਘੁਲਾਟੀਏ ਜਿਹੜੇ ਨੇ, ਉਹ ਪੰਜਾਬ ਤੋਂ ਨੇ। ਭਾਵੇਂ ਉਹ ਕੂਕਾ ਲਹਿਰ ਹੋਵੇ, ਭਾਵੇਂ ਉਹ ਬੱਬਰ ਅਕਾਲੀ ਲਹਿਰ ਹੋਵੇ, ਭਾਵੇਂ ਗਦਰੀ ਬਾਬਿਆਂ ਦਾ ਸੰਘਰਸ਼ ਹੋਵੇ, ਜਿੱਥੇ ਵੀ ਜੋ ਵੀ ਲਹਿਰ ਚੱਲੀ, ਇਨਕਲਾਬ ਚੱਲਿਆ, ਪੰਜਾਬੀਆਂ ਨੇ ਵੱਧ ਚੜ੍ਹ ਕੇ ਉਹ 'ਚ ਹਿੱਸਾ ਲਿਆ। ਤੇ ਆਜ਼ਾਦੀ ਜਿਹੜੀ ਹੈ, ਇਹ ਸਾਨੂੰ ਬਹੁਤ ਮਹਿੰਗੇ ਭਾਅ ਪਈ ਹੈ, ਬਹੁਤ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਤੇ ਜਿਹੜੀ ਕੌਮ ਆਪਣੇ ਵਿਰਸੇ ਨੂੰ, ਆਪਣੀਆਂ ਕੁਰਬਾਨੀਆਂ ਨੂੰ ਯਾਦ ਰੱਖਦੀ ਹੈ, ਉਹ ਕੌਮ ਜਿੰਦਾ ਰਹਿੰਦੀ ਹੈ। ਤੇ ਸਾਡੇ ਇਤਿਹਾਸ ਦੇ ਵਿੱਚ ਕੁਰਬਾਨੀਆਂ ਨੇ। ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ਼ਹੀਦੀਆਂ ਸ਼ੁਰੂ ਹੋਈਆਂ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਰਬੰਸ ਵਾਰਿਆ। ਉਸ ਤੋਂ ਬਾਅਦ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਦੀਵਾਨ ਸਿੰਘ ਕਾਲੇ ਪਾਣੀ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ ਜੀ, ਕਿੰਨੇ ਹੀ ਸ਼ਹੀਦ ਜਿਨ੍ਹਾਂ ਦੇ ਨਾਮ ਲਿਸਟ ਬਹੁਤ ਲੰਬੀ ਹੈ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਔਰ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਵਿਦੇਸ਼ਾਂ 'ਚ ਵੀ ਲੱਗੀਆਂ ਕਈਆਂ ਦੀਆਂ ਡਿਊਟੀਆਂ, ਤੇ ਉਹਨਾਂ ਨੇ ਆਜ਼ਾਦੀ ਲੈ ਕੇ ਆਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਆਪਣਾ ਜੀਵਨ ਵਾਰਿਆ, ਤਾਂ ਕਿਤੇ ਜਾ ਕੇ ਸਾਨੂੰ ਇਹ ਆਜ਼ਾਦੀ ਮਿਲੀ। ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀ ਕਿ ਆਜ਼ਾਦੀ ਦਾ ਮੁੱਲ ਸਾਨੂੰ ਬਹੁਤ ਮਹਿੰਗਾ ਤਾਰਨਾ ਪਿਆ, ਉਹ ਇਹ ਸੀਗਾ ਕਿ ਜਿਸ ਵੇਲੇ ਪੂਰਾ ਦੇਸ਼ 15 ਅਗਸਤ 1947 ਨੂੰ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ, ਤਾਂ ਅਸੀਂ ਪੰਜਾਬੀ ਉਸ ਵੇਲੇ ਵੰਡ ਦਾ, ਇੱਕ ਖੂਨੀ ਵੰਡ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾ ਰਹੇ ਸੀ। ਲੱਖਾਂ ਦੀ ਗਿਣਤੀ 'ਚ, ਜਿਹ 'ਚ ਕਿਹਾ ਜਾਂਦਾ 10 ਲੱਖ ਘੱਟੋ ਘੱਟ ਸਾਡੇ ਦੋਨੇ ਪੰਜਾਬਾਂ ਦੇ ਆਪਸ ਦੇ ਭੈਣ ਭਰਾ ਕੱਟ ਵੱਢ ਕੇ ਮਰ ਗਏ। ਪਰ ਫਿਰ ਵੀ ਪੰਜਾਬ ਜਿਹੜਾ ਜਾਂ ਪੰਜਾਬੀ ਜਿਹੜੇ ਨੇ, ਉਹਨਾਂ ਨੇ ਇਸ ਸੰਤਾਪ ਨੂੰ ਭੁੱਲ ਕੇ, ਇਸ ਦੁੱਖ ਨੂੰ ਭੁੱਲ ਕੇ ਦੇਸ਼ ਵਾਸਤੇ, ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫਿਰ ਖੜ੍ਹੇ ਹੋਏ। ਅੱਜ ਫਿਰ ਸਾਡਾ ਨਾਮ ਜਿਹੜਾ ਹੈ ਪੰਜਾਬੀਆਂ ਦਾ, ਉਹ ਬੋਲਦਾ ਹੈ ਕਿ ਜਿਹੜੀਆਂ ਸਰਹੱਦਾਂ ਨੇ ਦੇਸ਼ ਦੀਆਂ, ਉਹਨਾਂ ਤੇ ਰਾਖੀ ਕਰਨ ਲਈ ਸਾਡੇ ਮੁੰਡੇ, ਸਾਡੀਆਂ ਧੀਆਂ, ਸਾਡੇ ਜਵਾਨ ਖੜ੍ਹੇ ਨੇ ਔਰ ਆਜ਼ਾਦੀ ਨੂੰ ਲੈਣ ਲਈ ਵੀ ਤੇ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਸਾਡਾ ਯੋਗਦਾਨ ਹੈ। ਉਹ ਤੋਂ ਬਾਅਦ ਦੇਸ਼ ਜਿਹੜਾ ਹੈ, ਉਹ ਇੱਕ ਅਨਾਜ ਦੇ ਸੰਕਟ 'ਚ ਫਸ ਗਿਆ। ਸਾਨੂੰ ਅਮਰੀਕਾ ਤੋਂ ਕਣਕ ਮੰਗਾਉਣੀ ਪੈਂਦੀ ਸੀ। ਉਹ ਕਣਕ ਵੀ ਬਚੀ ਖੁਚੀ ਕਣਕ ਹੁੰਦੀ ਸੀ, ਖਰਾਬ ਜਿਹੀ ਕਣਕ ਹੁੰਦੀ ਸੀ। ਖੈਰ, ਸਾਡੇ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਨੇ, ਪਰ ਅਸੀਂ ਕਿਤਾਬਾਂ 'ਚ ਪੜ੍ਹਿਆ। ਫਿਰ ਹਰਾ ਇਨਕਲਾਬ ਲਿਆਉਣਾ ਪਿਆ ਕਿ ਦੇਸ਼ ਨੂੰ ਅਨਾਜ ਦੇ ਮਾਮਲੇ 'ਚ ਆਤਮ ਨਿਰਭਰ ਕਰਨਾ ਹੈ। ਫਿਰ ਪੰਜਾਬੀ ਆਏ, ਫਿਰ ਪੰਜਾਬੀਆਂ ਨੇ ਹਰਾ ਇਨਕਲਾਬ ਲਿਆਂਦਾ, ਧਰਤੀ ਦੀ ਹਿੱਕ ਚੀਰੀ ਤੇ ਪੰਜਾਬ ਦੀ ਧਰਤੀ ਤੋਂ ਇੰਨਾ ਅਨਾਜ ਪੈਦਾ ਕਰਤਾ ਕਿ ਭਾਰਤ ਦੇ ਜਿਹੜੇ, ਦੇਸ਼ ਦੇ ਜਿਹੜੇ ਅਨਾਜ ਭੰਡਾਰ ਸੀ, ਉਹ ਛੋਟੇ ਪੈ ਗਏ। ਤੇ ਅੱਜ ਅਸੀਂ ਜਿਨ੍ਹਾਂ ਮੁਲਕਾਂ ਤੋਂ ਮੰਗਾਉਂਦੇ ਸੀ, ਅਸੀਂ ਉਹਨਾਂ ਮੁਲਕਾਂ ਨੂੰ ਅੱਜ ਭੇਜਦੇ ਹਾਂ ਅਨਾਜ। ਇਹਦੇ ਬਦਲੇ ਵੀ ਸਾਨੂੰ ਕਾਫੀ ਮਹਿੰਗੀ ਕੀਮਤ ਚੁਕਾਉਣੀ ਪਈ ਕਿ ਸਾਡਾ ਪਾਣੀ ਬਹੁਤ ਥੱਲੇ ਚਲਾ ਗਿਆ। ਸੋ ਪੰਜਾਬ ਸਰਕਾਰ ਨੇ ਜਦੋਂ ਦਾ ਆਪਣਾ, ਨਵੀਂ ਪੰਜਾਬ ਸਰਕਾਰ ਨੇ 16 ਮਾਰਚ 2022 ਨੂੰ ਕਾਰਜਭਾਰ ਸੰਭਾਲਿਆ, ਪਹਿਲਾਂ ਤਾਂ ਸਰਕਾਰ ਦੀ ਨੀਅਤ ਦਾ ਇੱਥੋਂ ਹੀ ਪਤਾ ਲੱਗ ਜੂਗਾ। ਆਮ ਤੌਰ ਤੇ ਸਹੁੰ ਚੁੱਕ ਸਮਾਗਮ ਜਿਹੜੇ ਨੇ, ਉਹ ਰਾਜ ਭਵਨਾਂ 'ਚ ਜਾਂ ਖੇਡ ਸਟੇਡੀਅਮਾਂ 'ਚ ਹੁੰਦੇ ਨੇ, ਪਰ ਅਸੀਂ ਆਪਣਾ ਸਹੁੰ ਚੁੱਕ ਸਮਾਗਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਰੱਖਿਆ, ਤਾਂ ਕਿ ਸਾਨੂੰ ਉਹਨਾਂ ਦਾ ਆਸ਼ੀਰਵਾਦ ਵੀ ਰਵੇ ਤੇ ਸਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਵੀ ਰਵੇ ਕਿ ਅਸੀਂ ਉੱਥੇ ਜਾ ਕੇ ਸਹੁੰ ਚੁੱਕੀ ਹੋਈ ਹੈ, ਜਿਨ੍ਹਾਂ ਨੇ 23-23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਹੋਏ ਨੇ। ਸੋ ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਕੰਮ ਕਰਨਾ ਸ਼ੁਰੂ ਕੀਤਾ। ਪੰਜਾਬ, ਪੰਜ ਆਬ, ਪੰਜ ਪਾਣੀ। ਸੂਬੇ ਦਾ ਨਾਮ ਪੰਜ ਪਾਣੀਆਂ ਤੇ ਹੈ, ਪਰ ਸੂਬੇ ਕੋਲੇ ਨਾ ਧਰਤੀ ਵਿਚਲਾ ਪਾਣੀ, ਡਾਰਕ ਜ਼ੋਨ ਡਿਕਲੇਅਰ ਹੋ ਗਿਆ ਲਗਭਗ ਪੌਣਾ ਪੰਜਾਬ, ਨਾ ਧਰਤੀ ਵਿਚਲਾ ਪਾਣੀ, ਨਾ ਉੱਪਰਲਾ ਪਾਣੀ, ਨਾ ਪੀਣ ਨੂੰ ਪਾਣੀ, ਤੇ ਫਿਰ ਕਾਹਦਾ ਪੰਜ ਆਬ? ਤਾਂ ਅਸੀਂ ਇਹ ਤੇ ਕੰਮ ਕਰਨਾ ਸ਼ੁਰੂ ਕੀਤਾ, ਪਹਿਲਾਂ ਜੋ ਸਰਕਾਰਾਂ ਨੇ ਕਦੇ ਵੀ ਨਹੀਂ ਕੀਤਾ। ਤਾਂ ਅਸੀਂ ਨਹਿਰਾਂ, ਕੱਸੀਆਂ ਜਾਂ ਪੁਰਾਣੇ ਰਜਵਾਹੇ ਜਿਹੜੇ ਬੰਦ ਹੋ ਗਏ ਸੀ, ਉਹਨਾਂ ਨੂੰ ਚਲਾਇਆ। ਅਸੀਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਇਆ ਔਰ ਹੁਣ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਤੇ ਪਾਈਪਾਂ, ਅੰਡਰਗਰਾਉਂਡ ਪਾਈਪਾਂ ਪੈ ਰਹੀਆਂ ਨੇ, ਕਿਤੇ ਪੁਰਾਣੀਆਂ ਕੱਸੀਆਂ ਜਿਹੜੀਆਂ ਨੇ ਉਹਨਾਂ ਨੂੰ ਪੱਕੀਆਂ ਕੀਤੀਆਂ ਜਾ ਰਿਹਾ ਹੈ, ਕਿਤੇ ਰਜਵਾਹੇ ਸੂਏ ਦੁਬਾਰਾ ਚਲਾਏ ਜਾ ਰਹੇ ਨੇ, ਤਾਂ ਕਿ ਨਹਿਰੀ ਪਾਣੀ ਜਿਹੜਾ ਹੈ ਉਹ ਖੇਤਾਂ 'ਚ ਆਵੇ ਤੇ ਧਰਤੀ ਵਿਚਲਾ ਪਾਣੀ ਜਿਹੜਾ ਹੈ ਟਿਊਬਵੈੱਲ ਜਿਹੜੇ ਨੇ ਉਹ ਬੰਦ ਕਰੀਏ ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ, ਪਾਣੀ ਉੱਪਰ ਆਵੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ" ਤੇ ਆਪਾਂ ਥੋੜ੍ਹਾ ਜਿਹਾ ਪੂਰੇ ਉਤਰੀਏ। ਮਾਲਵਾ ਨਹਿਰ ਇਸ ਸਿਲਸਿਲੇ 'ਚ ਇੱਕ ਲਾਈਫ ਲਾਈਨ ਹੈ। ਮਾਲਵਾ ਨਹਿਰ ਦਾ ਜਿਹੜਾ ਫੈਸਲਾ ਹੈ, 2300 ਕਰੋੜ ਰੁਪਏ ਦੀ ਲਾਗਤ ਨਾਲ ਬਣੂਗੀ। ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ ਪਹਿਲੀ ਨਹਿਰ ਬਣ ਰਹੀ ਹੈ, ਉਹਦਾ ਨਾਮ ਹੈ ਮਾਲਵਾ ਨਹਿਰ, ਜੋ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੀ ਸਰਹੱਦ ਦੇ ਪਿੰਡਾਂ ਤੱਕ ਜਾਊਗੀ। 149 ਕਿਲੋਮੀਟਰ ਲੰਬਾਈ ਹੈ, 12.5 ਫੁੱਟ ਡੂੰਘਾਈ ਹੈ, 50 ਫੁੱਟ ਉੱਪਰੋਂ ਚੌੜਾਈ ਹੈ, 521 ਮੋਗੇ ਨੇ ਤੇ 2 ਲੱਖ ਏਕੜ ਜ਼ਮੀਨ ਨੂੰ ਸਿੰਜੂਗੀ। 2 ਲੱਖ ਏਕੜ ਜਿਹੜਾ ਕਿਸਾਨ ਹੈ, ਉਹਦੀ ਜ਼ਮੀਨ ਹੈ, ਉਹ ਮਾਲਵਾ ਇੱਕ ਨਹਿਰ ਜਿਹੜੀ ਹੈ ਉਹ ਪਾਣੀ ਦੇਊਗੀ। ਬਹੁਤ ਵੱਡੀ ਗੱਲ ਹੋਊਗੀ। ਸੋ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਈਏ। ਫਿਰ ਪੰਜਾਬ ਦੀ ਜਵਾਨੀ ਬਾਹਰਲੇ ਮੁਲਕਾਂ ਨੂੰ ਭੱਜ ਰਹੀ ਹੈ। ਕਿਉਂ ਭੱਜ ਰਹੇ ਹੈ ਜੀ? ਇੰਨੀ ਜ਼ਰਖੇਜ਼ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਅਸੀਂ ਉੱਧਰ ਨੂੰ ਕਿਉਂ ਭੱਜ ਰਹੇ ਹਾਂ? ਕਿਉਂਕਿ ਕਿਤੇ ਨਾ ਕਿਤੇ ਸਿਸਟਮ ਦੀਆਂ ਖਾਮੀਆਂ ਸੀ। ਤਾਂ ਅਸੀਂ ਨੌਕਰੀਆਂ ਦੇਣ ਦਾ, ਰੋਜ਼ਗਾਰ ਦੇਣ ਦਾ ਫੈਸਲਾ ਕੀਤਾ। ਜਿਸ ਵੇਲੇ ਤੱਕ ਮੈਂ ਬੋਲ ਰਿਹਾ ਤੁਹਾਡੇ ਸਾਹਮਣੇ, ਉਸ ਵੇਲੇ ਤੱਕ 44,666 ਨੌਕਰੀਆਂ ਦੇ ਚੁੱਕੇ ਹਾਂ ਵੱਖ-ਵੱਖ ਸਰਕਾਰੀ ਵਿਭਾਗਾਂ 'ਚ। ਔਰ ਮੈਰਿਟ ਤੇ ਨੌਕਰੀ ਮਿਲ ਰਹੀ ਹੈ, 1 ਰੁਪਈਆ ਵੀ ਰਿਸ਼ਵਤ ਜਾਂ ਕੋਈ ਸਿਫਾਰਿਸ਼ ਵਗੈਰਾ ਨਹੀਂ ਚੱਲਦੀ। ਤੁਸੀਂ ਦੇਖਦੇ ਹੋਵੋਗੇ, ਹਰ ਰੋਜ਼ ਨਿਯੁਕਤੀ ਪੱਤਰ ਸਮਾਰੋਹ ਹੁੰਦੇ ਨੇ ਤੇ ਉੱਥੇ ਬੱਚੇ ਖੁਦ ਵੀ ਬੋਲਦੇ ਨੇ ਕਿ ਮੈਂ ਵੀ ਬਾਹਰ ਜਾਣ ਦਾ ਤਿਆਰੀ ਕਰ ਲਈ ਸੀ, ਮੇਰੇ ਬਾਪੂ ਜੀ ਨੇ ਵੀ ਪੈਸੇ ਇਕੱਠੇ ਕਰ ਲਏ ਸੀ, ਪਰ ਅਸੀਂ ਕਿਹਾ ਚਲੋ ਇੱਕ ਪੇਪਰ ਦਿੱਤਾ ਹੋਇਆ, ਉਹਦਾ ਰਿਜ਼ਲਟ ਆ ਲੈਣ ਦਿਓ। ਉਹ ਰਿਜ਼ਲਟ ਆ ਗਿਆ ਜੀ, ਮੈਂ ਪਟਵਾਰੀ ਬਣ ਗਿਆ, ਮੈਂ ਇੰਸਪੈਕਟਰ ਬਣ ਗਿਆ, ਮੈਂ DSP ਲੱਗ ਗਿਆ, ਮੈਂ ਹੈੱਡ ਕਲਰਕ ਬਣ ਗਿਆ। ਜਿੱਥੇ ਜਿੱਥੇ ਵੀ ਉਹਨਾਂ ਨੇ ਕੰਪੀਟੀਸ਼ਨ ਦੇ ਐਗਜ਼ਾਮ ਦਿੱਤੇ ਨੇ, ਉੱਥੇ ਉਹਨਾਂ ਨੂੰ ਨੌਕਰੀ ਮਿਲ ਰਹੀ ਹੈ। ਸੋ ਇਹ ਬੜੀ ਵੱਡੀ ਪ੍ਰਾਪਤੀ ਹੈ। ਫਿਰ ਕਿਉਂਕਿ ਪੰਜਾਬ ਦੇ ਕੋਲੇ ਨਹਿਰਾਂ ਨੇ, ਡੈਮ ਨੇ, ਫਿਰ ਵੀ ਸਾਡੀ ਬਿਜਲੀ ਬੜੀ ਮਹਿੰਗੀ ਸੀ ਤੇ ਆਉਂਦੀ ਵੀ ਘੱਟ ਸੀ। ਅਸੀਂ ਕੋਲੇ ਦੀ ਖਾਨ, ਪੰਜਾਬ ਦੀ ਇੱਕ ਕੋਲੇ ਦੀ ਖਾਨ ਪਛਵਾੜਾ ਝਾਰਖੰਡ ਦੇ ਵਿੱਚ, ਉਹ ਬੰਦ ਪਈ ਸੀ 2015 ਤੋਂ ਬੰਦ ਪਈ ਸੀ, ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਬੰਦ ਪਈ ਸੀ। ਤਾਂ ਅਸੀਂ ਆਉਣ ਸਾਰ 2022 ਚੋਂ ਚਲਾਈ, ਸਾਨੂੰ ਕੋਲਾ ਮਿਲਣ ਲੱਗ ਗਿਆ, 30 ਲੱਖ ਮੀਟ੍ਰਿਕ ਟਨ ਪਰ ਈਅਰ ਕੋਲਾ ਮਿਲਣ ਲੱਗ ਗਿਆ। ਤਾਂ ਸਾਡੇ ਥਰਮਲ ਪਲਾਂਟ ਜਿਹੜੇ ਨੇ, ਉਹਨਾਂ 'ਚ ਕੋਲੇ ਦਾ ਭੰਡਾਰ ਹੋ ਗਿਆ। ਤਾਂ ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, GVK company ਕੋਲੇ ਸੀਗਾ ਉਹ, ਤੇ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਕਿਉਂਕਿ ਸ਼੍ਰੀ ਗੁਰੂ ਅਮਰਦਾਸ ਜੀ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ 'ਚ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉਹਨਾਂ ਦੇ ਨਾਂ ਤੇ। ਅੱਜ ਉਹ 540 ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਹੈ, ਜੋ 1080 ਕਰੋੜ ਦੇ ਵਿੱਚ ਖਰੀਦਿਆ, ਉਹ ਬਿਜਲੀ ਦੇ ਰਿਹਾ। ਤਾਂ ਅਸੀਂ ਕੋਲਾ ਸਰਪਲਸ ਵੀ ਹਾਂ, ਹੁਣ ਬਿਜਲੀ ਸਰਪਲਸ ਵੀ। ਪੰਜਾਬ ਦੇ ਵਿੱਚ ਸੜਕਾਂ ਬਹੁਤ ਵਧੀਆ ਨੇ, ਪੰਜਾਬੀਆਂ ਕੋਲ ਗੱਡੀਆਂ ਬਹੁਤ ਵੱਡੀਆਂ ਵੱਡੀਆਂ ਨੇ, ਪੰਜਾਬੀ ਖੁੱਲ੍ਹੇ ਦਿਲ ਵਾਲੇ ਨੇ, ਖਰਚਾ ਕਰਨ ਨੂੰ ਕੋਈ ਕਿਰਸ ਨਹੀਂ ਕਰਦੇ, ਸੰਕੋਚ ਨਹੀਂ ਕਰਦੇ। ਗੱਡੀਆਂ ਵੀ ਨੇ, ਸੜਕਾਂ ਵੀ ਨੇ, ਇਹਦੇ ਨਾਲ ਫਿਰ ਐਕਸੀਡੈਂਟ ਵੀ ਆ ਗਏ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਪਾਰਲੀਮੈਂਟ ਦੇ ਰਿਕਾਰਡ ਚੋਂ ਕਢਵਾਇਆ ਸੀ ਕਿ ਦੇਸ਼ ਦੇ ਵਿੱਚ ਐਕਸੀਡੈਂਟਾਂ 'ਚ ਕਿਹੜੀ ਸਟੇਟ 'ਚ ਕਿੰਨੀਆਂ ਮੌਤਾਂ ਹੁੰਦੀਆਂ। ਤਾਂ ਮੈਨੂੰ ਜਾਣ ਕੇ ਬਹੁਤ ਦੁੱਖ ਹੋਇਆ ਕਿ ਪੰਜਾਬ ਉਹਦੇ 'ਚ 17 ਮੌਤ, ਉਸ ਵੇਲੇ 15 ਸੀ, ਹੁਣ 17 ਹੋ ਗਈਆਂ। 15 ਮੌਤਾਂ ਪਰ ਡੇ, ਇੱਕ ਦਿਨ 'ਚ, ਮਤਲਬ 15 ਨੂੰ 30 ਨਾਲ ਗੁਣਾ ਕਰ ਲਓ, 450, 450 ਨੂੰ 12 ਨਾਲ ਗੁਣਾ ਕਰ ਲੈਣਾ, ਜਾਣੀ ਕਿ 5000 ਤੋਂ ਵੱਧ ਬੰਦਾ ਮਰ ਜਾਂਦਾ ਸੜਕਾਂ ਤੇ। ਤੇ ਆਪਾਂ ਕਿਸਮਤ ਕਹਿ ਕੇ ਜਾਂ ਐਂ ਲਿਖੀ ਸੀ, ਭਾਗਾਂ 'ਚ ਲਿਖੀ ਸੀ ਕਹਿ ਕੇ ਮੁਕਾਣਾਂ ਚਲੇ ਜਾਂਦੀਆਂ, ਭੋਗ ਪਾ ਦਿੰਦੇ ਸੀ। ਪਰ ਅਸੀਂ ਇੱਕ ਨਿਵੇਕਲੀ ਪਹਿਲ ਕੀਤੀ ਕਿ ਸੜਕਾਂ ਤੇ ਕੰਟਰੋਲ ਕਰੀਏ, ਸੜਕਾਂ ਤੇ, ਕਿਉਂਕਿ ਜਿਹੜੀ ਪੁਲਿਸ ਹੈ, ਪੁਲਿਸ ਕੋਲੇ ਬਹੁਤ ਕੰਮ ਨੇ। ਪੁਲਿਸ ਕੋਲੇ ਸੱਸਾਂ ਨੂੰਹਾਂ ਦੇ ਝਗੜਿਆਂ ਤੋਂ ਲੈ ਕੇ ਪੁਲਿਸ ਕੋਲੇ ਸਾਰੇ ਕ੍ਰਿਮੀਨਲ ਐਕਟ, ਸਾਰਾ ਕੁਝ ਪੁਲਿਸ ਕੋਲੇ ਹੈ। ਕੋਈ ਨਹਿਰ 'ਚ ਲਾਸ਼ ਜਾਂਦੀ ਹੈ, ਪੁਲਿਸ ਨੇ ਕੱਢਣੀ ਹੈ, ਫਿਰ ਦੇਖਣੀ ਹੈ ਲਾਸ਼ ਕਿੱਥੋਂ ਆਈ ਹੈ, ਕਿਹੜੀ ਜੁਰੀਡਿਕਸ਼ਨ, ਕਿਹੜੇ ਥਾਣੇ ਦੀ 'ਚ, ਫਿਰ ਸੜਕ ਤੇ ਐਕਸੀਡੈਂਟ ਹੁੰਦਾ, ਉਹਨਾਂ ਕੋਲੇ ਵੀ ਜਾਣਾ ਹੈ। ਤਾਂ ਅਸੀਂ ਇੱਕ SSF ਨਾਂ ਦੀ ਨਵੀਂ ਪੁਲਿਸ ਬਣਾਈ, SSF, ਸੜਕ ਸੁਰੱਖਿਆ ਫੋਰਸ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਦੇ ਕੋਲੇ ਆਪਣੀ ਪੁਲਿਸ ਇੱਕ ਅਲੱਗ ਹੈ, ਜੋ ਸੜਕਾਂ ਤੇ ਰਾਖੀ ਕਰਦੀ ਹੈ। ਨਵੀਆਂ ਗੱਡੀਆਂ ਦਿੱਤੀਆਂ ਉਹਨਾਂ ਨੂੰ, ਨਵੇਂ ਮੁੰਡੇ ਕੁੜੀ ਨੂੰ ਟ੍ਰੇਨ ਕੀਤਾ। ਅੱਜ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ ਤਾਂ ਸਭ ਤੋਂ ਵਧੀਆ ਗੱਡੀਆਂ ਉਹਨਾਂ ਕੋਲੇ ਨੇ। ਤੇ SSF ਦਾ ਜਿਹੜਾ ਅੰਕੜਾ ਹੈ, ਉਹ 'ਚ ਪਿਛਲੇ 4 ਮਹੀਨਿਆਂ ਦੇ ਵਿੱਚ, 1 ਫਰਵਰੀ ਨੂੰ ਲਾਂਚ ਕੀਤੀ ਸੀ, 4-5 ਮਹੀਨਿਆਂ ਦੇ ਵਿੱਚ 1000 ਤੋਂ 1200 ਜਾਨਾਂ ਬਚਾਤੀਆਂ। ਸੋ ਇਹ ਵੀ ਬਹੁਤ ਵੱਡੀ ਇੱਕ ਉਪਰਾਲਾ ਹੈ। ਹੁਣ ਮੈਨੂੰ ਦੂਜੇ ਸੂਬੇ ਪੁੱਛ ਰਹੇ ਨੇ ਕਿ ਕਿੱਥੋਂ ਟ੍ਰੇਨਿੰਗ ਦਿੱਤੀ ਹੈ ਤੇ ਕੀ ਕੀ ਗੱਡੀਆਂ ਦੇ ਵਿੱਚ ਤੁਸੀਂ ਇਕਵਿਪਮੈਂਟ ਦਿੰਦੇ ਹੋ, ਤਾਂ ਅਸੀਂ ਉਹਨਾਂ ਨੂੰ ਜ਼ਰੂਰ ਦੱਸਾਂਗੇ ਜੇ ਸਾਡੇ ਤੋਂ ਕੋਈ ਪੁੱਛੂਗਾ, ਕਿਉਂਕਿ ਪੰਜਾਬ ਤਾਂ ਹਮੇਸ਼ਾ ਲੀਡ ਹੀ ਕਰਦਾ ਰਿਹਾ। ਸੋ ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸਾਰੇ ਪੰਜਾਬੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ, ਜਿੱਥੇ ਵੀ ਦੁਨੀਆ ਭਰ 'ਚ ਵਸਦੇ ਹੋ, ਕਿ ਆਜ਼ਾਦੀ ਆਪਣੀ ਹੈ, ਆਜ਼ਾਦੀ ਆਪਾਂ ਲਈ ਹੋਈ ਹੈ। ਕਾਲੇ ਪਾਣੀ 'ਚ 80% ਨਾਮ ਪੰਜਾਬੀਆਂ ਦੇ ਲਿਖੇ ਹੋਏ ਨੇ, ਫਾਂਸੀਆਂ 'ਚ ਆਪਾਂ ਅੱਗੇ। ਤਾਂ ਇਹ ਆਪਾਂ ਆਪਣਾ ਦੇਸ਼ ਇਹ ਨਹੀਂ ਕਹਿਣਾ ਕਿ ਮੈਂ ਇੱਥੇ ਰਹਿਣਾ ਨਹੀਂ। ਕਿਉਂ ਨਹੀਂ ਰਹਿਣਾ? ਸਾਡਾ ਦੇਸ਼ ਹੈ, ਅਸੀਂ ਲਿਆ। ਅਸੀਂ ਉਹਨਾਂ ਨੂੰ, ਜਿਹੜੇ ਫਰੰਗੀ ਸੀ, ਅਸੀਂ ਉਹਨਾਂ ਨੂੰ ਭਜਾਇਆ ਇੱਥੋਂ। ਉਸ ਤੋਂ ਪਹਿਲਾਂ ਸਾਡੇ ਗੁਰੂ ਸਾਹਿਬ ਬਾਬਰ ਨੂੰ ਜਾਬਰ ਕਹਿੰਦੇ ਰਹੇ ਆ, ਉਹਨਾਂ ਨੇ ਜੇਲ੍ਹਾਂ 'ਚ ਕੱਟੀਆਂ ਨੇ। ਤੋ ਅਸੀਂ ਤਾਂ ਬਹੁਤ ਚਿਰ ਤੋਂ ਲੱਗੇ ਹੋਏ ਹਾਂ ਜ਼ੁਲਮਾਂ ਦੇ ਖਿਲਾਫ। ਸੋ ਇਸ ਕਰਕੇ ਆਜ਼ਾਦੀ ਦਿਹਾੜਾ ਜਿਹੜਾ ਹੈ, ਇਹਨੂੰ ਖੁਸ਼ੀ ਨਾਲ ਮਨਾਓ। ਇਹ ਆਪਣੇ ਸ਼ਹੀਦਾਂ ਨੇ ਖੂਨ ਨਾਲ ਲੈ ਕੇ ਦਿੱਤਾ ਹੋਇਆ ਦਿਹਾੜਾ ਹੈ। ਔਰ ਖੂਨ ਵੀ ਉਹ ਜਿਹੜਾ ਉਬਲਦਾ ਸੀ 22-22, 23-23 ਸਾਲ ਦਾ। ਸੋ ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਆ ਰਹੇ ਨੇ, ਫੂਡ ਪ੍ਰੋਸੈਸਿੰਗ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਆ ਰਹੇ ਨੇ, ਨੌਕਰੀਆਂ ਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਤੁਹਾਡੇ ਇੰਤਜ਼ਾਰ ਕਰ ਰਹੀਆਂ ਨੇ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਬਸ ਪੜ੍ਹੋ, ਪੜ੍ਹ ਕੇ ਐਗਜ਼ਾਮ ਦਿਓ, ਕੋਈ ਸਿਫਾਰਿਸ਼ ਨਹੀਂ ਚੱਲੂਗੀ। ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ, ਉਹ ਆਪਾਂ ਘਰ ਘਰ ਪਹੁੰਚਾਉਣੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਇਹ ਕਦੇ ਵੀ ਚਿੰਤਾ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹ ਕਹਿੰਦੇ ਸੀ ਆਜ਼ਾਦੀ ਤਾਂ ਆਉਣੀ ਆਉਣੀ ਹੈ, ਪਰ ਉਹਨਾਂ ਨੂੰ ਇੱਕ ਗੱਲ ਦੀ ਬਹੁਤ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਉਹਨਾਂ ਦੀ ਚਿੰਤਾ ਕਿਸੇ ਹੱਦ ਤੱਕ ਸਹੀ ਵੀ ਸਾਬਤ ਹੋ ਗਈ। 75 ਸਾਲ ਹੋ ਗਏ, 78 ਮੈਂ ਹੁਣ ਤਾਂ, 78 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ, ਹਜੇ ਤੱਕ ਪਿੰਡਾਂ ਦੇ ਵਿੱਚ ਛੱਪੜਾਂ ਦੇ ਰੌਲੇ ਨਹੀਂ ਮੁੱਕੇ, ਹਜੇ ਤੱਕ ਤਕਸੀਮਾਂ ਨਹੀਂ ਹੋਈਆਂ, ਹਜੇ ਤੱਕ ਵੱਟਾਂ ਦੇ ਕੱਸੀਆਂ ਦੇ ਰੌਲੇ ਚੱਲੀ ਜਾਂਦੇ। ਸੋ ਆਓ ਆਪਾਂ ਇਕੱਠੇ ਹੋ ਕੇ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰੀਏ, ਉਹਨਾਂ ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲੂਗਾ ਕਿ ਸਾਨੂੰ ਵੀ ਕੋਈ ਯਾਦ ਕਰਨ ਵਾਲਾ ਜਾਂ ਸਾਡੀਆਂ ਗੱਲਾਂ ਵੀ ਕੋਈ ਯਾਦ ਕਰਨ ਵਾਲਾ ਹੈਗਾ। ਸੋ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਆਪਣੇ ਸ਼ਹੀਦਾਂ ਬਾਰੇ, ਆਪਣੇ ਵਿਰਸੇ ਬਾਰੇ, ਆਪਣੇ ਇਤਿਹਾਸ ਬਾਰੇ ਕਿ ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ ਤੇ ਸਾਡੀਆਂ ਕੀ ਕੁਰਬਾਨੀਆਂ ਨੇ। ਆਖਿਰ ਦੇ ਵਿੱਚ ਮੈਂ ਵਧਾਈ 78ਵੇਂ ਆਜ਼ਾਦੀ ਦਿਵਸ ਦੀ ਦਿੰਦਾ ਹੋਇਆ ਸ਼ਹੀਦ ਆਜ਼ਮ ਭਗਤ ਸਿੰਘ ਦੇ ਇੱਕ ਸ਼ੇਰ ਨਾਲ ਸਮਾਪਤ ਕਰੂੰਗਾ। ਸ਼ਹੀਦ ਆਜ਼ਮ ਭਗਤ ਸਿੰਘ ਨੇ ਲਿਖਿਆ ਕਿ इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਜਿਹੜੇ ਦੇਸ਼ ਦੀ ਧਰਤੀ ਨੂੰ, ਵਤਨ ਦੀ ਸਰਜ਼ਮੀਨ ਨੂੰ ਮਹਿਬੂਬ ਵਾਂਗੂ ਪਿਆਰ ਕਰਦੇ ਆ, ਉਹਨਾਂ ਤੋਂ ਵੱਡੇ ਆਪਾਂ ਕਦੇ ਵੀ ਨਹੀਂ ਹੋ ਸਕਦੇ। ਸੋ ਉਹਨਾਂ ਸਾਰੇ ਸ਼ਹੀਦਾਂ ਨੂੰ, ਵੀਰਾਂ ਨੂੰ ਸਲੂਟ ਹੈ, ਜਿਨ੍ਹਾਂ ਨੇ ਆ ਸਾਨੂੰ ਅੱਜ ਮੁੱਖ ਮੰਤਰੀਆਂ ਦੀਆਂ, ਮੰਤਰੀਆਂ ਦੀਆਂ, ਐਮਐਲਏ ਦੀਆਂ ਕੁਰਸੀਆਂ ਤੇ ਬਿਠਾਤਾ ਤੇ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਡੈਮੋਕ੍ਰੈਟਿਕ ਤਰੀਕੇ ਨਾਲ ਚੁਣ ਕੇ ਤੁਹਾਡੇ ਸਾਹਮਣੇ ਬੈਠੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੈਪੀ ਇੰਡੀਪੈਂਡੈਂਸ ਡੇ, ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜੈ ਹਿੰਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।